ਮਜ਼ਦੂਰਾਂ ਦਾ ਏਕਾ ਜਿੰਦਾਬਾਦ, ਜਿੰਦਾਬਾਦ, ਜਿੰਦਾਬਾਦ। ਮੋਦੀ ਦਾ ਲਾਣਾ ਬਾਣਾ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਕਾਰਪੋਰੇਟ ਘਰਾਣਿਆਂ ਦਲਾਲ ਸਰਕਾਰਾਂ ਦਾ ਰਵੇ ਕੱਖ ਨਾ, ਰਵੇ ਕੱਖ ਨਾ, ਰਵੇ ਕੱਖ। ਕਿਸਾਨਾਂ ਮਜ਼ਦੂਰਾਂ ਦਾ ਏਕਾ ਜਿੰਦਾਬਾਦ।
ਡਾਨੀਆਂ ਡਾਨੀਆਂ ਦਲਾਲ ਮੋਦੀ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਇਹ ਘਰਾਣਾ ਦਾ ਮੋਦੀ ਦਲਾਲ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਪੰਜਾਬ ਸਰਕਾਰ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਭਗਵੰਤ ਮਾਨ ਸਰਕਾਰ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਧਰਨੇ ਤੇ ਬੈਠੇ
ਲਾਗੂ ਕਰੋ। ਬੇੜਾ ਹੀ ਗਰਕਾ, ਬੇੜਾ ਹੀ ਗਰਕਾ, ਬੇੜਾ ਹੀ ਗਰਕਾ। ਮੋਦੀ ਦਾ ਲਾਣਾ ਬਾਣਾ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਮੋਦੀ ਦਾ ਲਾਣਾ ਬਾਣਾ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਬੇੜਾ ਹੀ ਗਰਕਾ, ਕਿਸਾਨਾਂ ਮਜ਼ਦੂਰਾਂ ਦੇ ਤਸ਼ੱਦਦ ਕਰਨਾ ਹੀ ਸਰਕਾਰ ਦਾ ਬੇੜਾ ਹੀ ਗਰਕਾ। ਇਹਨਾਂ ਦੇ ਸਾਥੀਆਂ ਨੂੰ ਰਿਹਾ ਕਰੋ, ਰਿਹਾ ਕਰੋ, ਰਿਹਾ ਕਰੋ। ਨਵਦੀਪ ਵਾਟਰ ਕੈਨਨ ਦੇ ਸਾਥੀਆਂ ਨੂੰ ਰਿਹਾ ਕਰੋ, ਰਿਹਾ ਕਰੋ, ਰਿਹਾ ਕਰੋ। ਫੇਰੀ ਚੱਕ ਦਿਆਂਗੇ, ਰੱਖ ਦਿਆਂਗੇ, ਹੇਰਾ ਫੇਰੀ ਚੱਕ ਦਿਆਂਗੇ,
ਤੇ ਗੋਡਾ ਰੱਖ ਦਿਆਂਗੇ।
ਕੌਮੀ ਨਗਰ ਕੋਡ ਲਾਗੂ ਕਰੋ,
ਲਾਗੂ ਕਰੋ, ਲਾਗੂ ਕਰੋ।
ਕੌਮੀ ਨਗਰ ਕੋਡ ਲਾਗੂ ਕਰੋ,
ਲਾਗੂ ਕਰੋ, ਲਾਗੂ ਕਰੋ।
ਨਵਦੀਪ ਵਾਟਰ ਕੇਂਦਰ ਦੇ ਸਾਥੀਆਂ ਨੂੰ ਰਿਹਾ ਕਰੋ,
ਰਿਹਾ ਕਰੋ, ਰਿਹਾ ਕਰੋ।
ਨਵਦੀਪ ਵਾਲੇ ਸਾਥੀਆਂ ਨੂੰ ਰਿਹਾ ਕਰੋ। ਏਕਾ ਜਿੰਦਾਬਾਦ, ਜਿੰਦਾਬਾਦ, ਜਿੰਦਾਬਾਦ। ਕਿਸਾਨਾਂ ਮਜ਼ਦੂਰਾਂ ਦਾ ਏਕਾ ਜਿੰਦਾਬਾਦ, ਜਿੰਦਾਬਾਦ, ਜਿੰਦਾਬਾਦ। ਮੋਦੀ ਦਾ ਲਾਣਾ ਬਾਣਾ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਮੋਦੀ ਦਾ ਲਾਣਾ ਬਾਣਾ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਕਾਰਪੋਰੇਟ ਘਰਾਣਿਆਂ ਦਲਾਲ ਸਰਕਾਰਾਂ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਨਵਨੀਤ ਵਾਟਰ ਕੇਂਦਰ ਦੇ ਸਾਥੀਆਂ ਨੂੰ ਰਿਹਾ ਕਰੋ, ਰਿਹਾ ਕਰੋ, ਰਿਹਾ ਕਰੋ। ਨਵਨੀਤ ਵਾਟਰ ਕੇਂਦਰ ਦੇ ਸਾਥੀਆਂ ਨੂੰ ਰਿਹਾ ਕਰੋ, ਰਿਹਾ ਕਰੋ।
ਜ਼ਾਲਮ ਸਰਕਾਰ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਜ਼ਾਲਮ ਸਰਕਾਰ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਵਾਟਰ ਕੈਨਨ ਤੇ ਸਾਥੀ ਰਿਹਾ ਕਰੋ, ਰਿਹਾ ਕਰੋ, ਰਿਹਾ ਕਰੋ। ਨਵਦੀਪ ਵਾਟਰ ਕੈਨਨ ਤੇ ਸਾਥੀ ਰਿਹਾ ਕਰੋ, ਰਿਹਾ ਕਰੋ, ਰਿਹਾ ਕਰੋ। ਜ਼ਾਲਮ ਸਰਕਾਰ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਜ਼ਾਲਮ ਸਰਕਾਰਾਂ ਮੁਰਦਾਬਾਦ, ਮੁਰਦਾਬਾਦ। ਕਿਸਾਨ ਮਜ਼ਦੂਰ ਜਿੰਦਾਬਾਦ, ਜਿੰਦਾਬਾਦ, ਜਿੰਦਾਬਾਦ।
ਡਾਨੀਆਂ ਡਾਨੀਆਂ ਦਲਾਲ ਮੋਦੀ ਤੋਂ
ਬੇੜਾ ਹੀ ਗਰਕਾ, ਬੇੜਾ ਹੀ ਗਰਕਾ।
ਬੇੜਾ ਹੀ ਗਰਕ, ਬੇੜਾ ਹੀ ਗਰਕ। ਕਿਸਾਨਾਂ ਮਜ਼ਦੂਰਾਂ ਦਾ ਏਕਾ ਜਿੰਦਾਬਾਦ, ਜਿੰਦਾਬਾਦ, ਜਿੰਦਾਬਾਦ। ਕਿਸਾਨਾਂ ਮਜ਼ਦੂਰਾਂ ਦਾ ਏਕਾ ਜਿੰਦਾਬਾਦ, ਜਿੰਦਾਬਾਦ। ਹਾਂ, ਮੈਂ ਸਲਵਿੰਦਰ ਸਿੰਘ ਜਾਣੀਆਂ, ਕਿਸਾਨ ਮਜ਼ਦੂਰ ਸੰਘਰਸ਼ ਕਮੇਟੀ ਸੂਬੇ ਦਾ ਕੋਰ ਕਮੇਟੀ ਦਾ ਮੈਂਬਰ ਆ ਤੇ ਦੋ ਫੋਰਮਾਂ ਦੀ ਆ ਸਾਰੀ ਜਲੰਧਰ ਜ਼ਿਲ੍ਹੇ ਦੀ ਟੀਮ। ਤੇ ਅੱਜ ਜਿਹੜਾ ਮੇਨ ਆ ਤੇ ਨਵਦੀਪ ਜਿਹੜਾ ਵਾ ਵਾਟਰ ਕੈਨਨ ਵਾਲਾ, ਉਹ ਨਵਦੀਪ ਨੂੰ ਜਿਹੜਾ ਵਾ ਬਿਨਾਂ ਗੱਲੋਂ ਹਰਿਆਣਾ ਪੁਲਿਸ ਨੇ ਜਿਹੜਾ ਚੁੱਕਿਆ ਤੇ ਨਾਲ ਉਹਦੇ ਚਾਰ ਸਾਥੀ ਆ। ਸਾਡੀ ਮੰਗ ਵਾ ਵੀ ਉਹਨੂੰ ਜਲਦ ਤੋਂ ਜਲਦ ਜਿਹੜਾ ਵਾ ਉਹ ਸਾਥੀਆਂ ਸਮੇਤ ਰਿਹਾ ਕੀਤਾ ਜਾਣਾ ਚਾਹੀਦਾ। ਜੇ ਉਹਦਾ ਕਸੂਰ ਦੱਸਣ, ਕੋਈ ਕਸੂਰ ਨੂੰ ਬੇਨਿਆਂ ਧੱਕਾ। ਉਹਦੇ ਨਾਲ ਹੀ ਜਿਹੜਾ ਵਾ ਅੱਜ ਆ ਸਾਢੇ ਸੱਤ ਸੌ ਤੋਂ ਉੱਪਰ ਵ- ਵ- ਸ਼ਹੀਦ ਹੋ ਗਿਆ ਸੀ ਦਿੱਲੀ ਦੇ ਟਾਈਮ ਤੇ ਵੀਹ ਤੇ ਇੱਕੀ ਦੇ ਵਿੱਚ। ਉਹਦੇ ਨਾਲ ਹੁਣ ਪੰਦਰਾਂ ਤੋਂ ਉੱਪਰ ਜਿਹੜੇ ਹੁਣ ਹੋ ਚੁੱਕੇ ਆ। ਤੇ ਸਾਡੀ ਮੰਗ ਵਾ ਵੀ ਪੰਜਾਬ ਸਰਕਾਰ ਨੂੰ ਵੀ ਇਹਨਾਂ ਦੇ ਪਰਿਵਾਰਾਂ ਨੂੰ ਰੁਜ਼ਗਾਰ ਦੇਵੇ, ਇਹਨਾਂ ਦੇ ਪਰਿਵਾਰਾਂ ਦਾ ਪ੍ਰਬੰਧ ਕਰੇ। ਉਹ ਦੇਸ਼ ਵਾਸਤੇ ਜਿਹੜੀਆਂ ਜਾਨਾਂ ਉਹ ਦੇ ਚੁੱਕੇ ਆ, ਉਹਨਾਂ ਵਾਸਤੇ ਜਿਹੜੀਆਂ ਆ ਜਿਹੜਾ ਵਾ ਸਰਕਾਰਾਂ ਦਾ ਪਿੱਟ ਸਿਆਪਾ ਵੀ ਇੰਨਾ ਚਿਰ ਲੰਘ ਗਿਆ, ਉਹਨਾਂ ਜਿਹੜਾ ਪਰਿਵਾਰਾਂ ਨੂੰ ਕੋਈ ਅਜੇ ਤੱਕ ਨਿਆਂ ਨਹੀਂ, ਕੋਈ ਰੁਜ਼ਗਾਰ ਨਹੀਂ, ਕੋਈ ਨੌਕਰੀ ਨਹੀਂ ਉਹਨਾਂ ਦੇ ਆ। ਤੇ ਜਿਹੜੀਆਂ ਮੰਨੀਆਂ ਗਈਆਂ ਮੰਗਾਂ ਵਾ, ਮੋਦੀ ਸਰਕਾਰ ਜਿਹੜੀ ਹੁਣ ਇਸ ਟਾਈਮ ਤੇ ਚਲੋ ਚੋਣ ਜਾਬਤਾ ਲੱਗਾ, ਪਰ ਮੰਨੀਆਂ ਮੰਗਾਂ ਇਹਨੂੰ ਲਾਗੂ ਕਰਨੀਆਂ ਚਾਹੀਦੀਆਂ ਸੀ। ਆ ਜਿਹੜੇ ਜਿੰਨਾ ਚਿਰ ਮੰਨੀਆਂ ਮੰਗਾਂ ਲਾਗੂ ਨਹੀਂ ਕਰ ਦਿੰਦੇ ਜਾਂ ਸਾਡੇ ਸ਼ਹੀਦਾਂ ਨੂੰ ਇਨਸਾਫ ਨਹੀਂ ਮਿਲ ਜਾਂਦਾ, ਚਾਹੇ ਆ ਵਾਟਰ ਕੈਨਨ ਨਵਦੀਪ ਉਹਨਾਂ ਦਾ ਜਿਹੜਾ ਅੱਜ ਦਾ ਵਾ ਵੀ ਉਹਨਾਂ ਨੂੰ ਬੇਨਿਆਂ ਚੁੱਕ ਕੇ ਤੇ ਉਹਨਾਂ ਤੇ ਹਰਿਆਣੇ ਦੇ ਵਿੱਚ ਤਸ਼ੱਦਦ ਹੋਣ ਡਿਆ, ਉਹਨਾਂ ਨੂੰ ਜਲਦ ਤੋਂ ਜਲਦ ਜਿਹੜਾ ਉਹ ਰਿਹਾ ਕਰਨਾ ਚਾਹੀਦਾ। ਨਹੀਂ ਤੇ ਆਉਣ ਵਾਲੇ ਦਿਨਾਂ 'ਚ ਆ ਨੌਂ ਤਰੀਕ ਨੂੰ ਹੀ ਰੇਲ ਰੋਕਣੀ। ਤੇ ਜੇ ਇਹਨਾਂ ਨਾ ਮੰਗਾਂ ਮੰਨੀਆਂ, ਨਾ ਰਿਹਾ ਕੀਤਾ, ਤੇ ਆਉਣ ਵਾਲੇ ਦਿਨਾਂ 'ਚ ਜਿਹੜਾ ਸੰਘਰਸ਼ ਆ ਇਹਦੂ ਵੀ ਜ਼ਿਆਦਾ ਵਧੂਗਾ। ਹੋਰ ਵੀ ਜਿਹੜੇ ਆ ਇਹ ਜਿਹੜੇ ਪੁਆਇੰਟ ਖੁੱਲ ਸਕਦੇ ਆ। ਇਹ ਸਰਕਾਰ ਇਹਨਾਂ ਤੇ ਜਲਦ ਤੋਂ ਜਲਦ ਗੌਰ ਕਰਕੇ ਤੇ ਇਹਨਾਂ ਨੂੰ ਰਿਹਾ ਕਰੇ।